ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਰਸੀ ਚੰਗੀ ਸੂਈ ਸਵਾਈ ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ, ਇਹ ਸੇਲ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਲੱਕੀ ਆ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ 79735 50846, ਦੂਜਾ ਨੰਬਰ 9877868299।
ਠੀਕ ਹੈ, 9735 5046।
ਹਾਂਜੀ।
ਜਿਹੜੇ ਆਪਾਂ ਵੈੜ ਦੇਖੀ ਜਾਂਦੇ, ਕਦੋਂ ਕੁ ਸੂਈ ਹੈ ਇਹ?
ਇਹ ਵੀਰੇ ਰਾਤ ਹੀ ਸੀ।
ਠੀਕ ਹੈ, ਰਾਤ ਦੀ ਸੂਈ ਵੇ, ਜੀ ਅਰਜੂ ਡਾਨਾ ਜਮਾ।
ਓਕੇ ਆ ਜੀ ਤਾਂ।
ਠੀਕ ਹੈ, ਬੋਲਾ ਆਪਾਂ ਕਿੰਨਾ ਕੁ ਚੋਇਆ ਸਵੇਰੇ ਦਾ?
ਮੰਨ ਵੀਰੇ ਉਹ ਚੋਇਆ ਆਪਾਂ 10 ਕੁ ਲੀਟਰ ਦੁੱਧ।
10 ਲੀਟਰ।
ਹਾਂਜੀ।
ਐਸਟੀਮੇਟ ਜਾਂ ਲਾ ਸਕੀਏ ਆਪਾਂ ਸੌਦਾ ਜਾਂ ਵੀ 18 19 18 19 ਲੀਟਰ ਬੋਲੇ ਸਟਾਰਟਿੰਗ ਇਹਦੀ ਹੈਗੀ ਆ ਮੰਨ ਕੇ ਚੱਲ।
ਹੈਗੀ ਇੰਨੀ ਕੁ ਤਾਂ ਬਾਈ, ਹਾਂ।
ਠੀਕ ਹੈ, ਤੇ ਅੰਦਾਜ਼ਾ ਲਾ ਸਕੀਏ ਜਿਵੇਂ ਸਟਾਰਟਿੰਗ ਇੰਨੀ ਬਹੁਤ ਸੋਹਣੀ ਕਰੇ ਜੱਟ ਸਰ।
25 ਤੋਂ ਬਾਹਰ ਦੁੱਧ ਦੂ ਬਾਈ ਇਹ। ਕਹਿਣ ਨੂੰ ਤਾਂ ਭਾਵੇਂ 30 ਕਿੱਲੋ ਕਹਿ ਦੋ, ਪਰ ਜਾਣੀ ਦੀ 25 ਕਿੱਲੋ ਦਾ ਇਹਦਾ ਕਦੇ ਗਿਆ ਹੀ ਨਹੀਂਗਾ, 25 ਤੋਂ ਵੱਧ ਵੱਧ ਹੀ ਦੇਣਾ ਇਹਨੇ ਦੁੱਧ।
ਠੀਕ ਹੈ, ਬਈ 25 ਮੰਨ ਕੇ ਲੈ ਲੈ, ਵੀ ਦੇ ਦੂ ਚਾਹੇ 30 ਦੇ ਦੇ ਹਨਾ।
25 ਮੰਨ ਕੇ ਲਵੇ ਬਸ, ਹਾਂ। 30 ਚੰਗੀ ਸੇਵਾ ਕਰੀ 30 ਵੀ ਦੇ ਸਕਦੇ, ਕੋਈ ਐਸੀ ਗੱਲ ਨਹੀਂ।
ਤੇ ਧਾਰਾ ਧੂਰਾ ਓਕੇ ਆ?
ਧਾਰਾਂ ਜਮਾ ਮਾਰ ਕੇ ਦਿਖਾਵਾਂਗੇ।
ਲੈ ਪਹਿਲਾਂ ਧਾਰਾ ਮਾਰ ਦੇ, ਬੱਚਾ ਲੱਗ ਗਿਆ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਮੂੰਹ ਮੱਥੇ ਦੀ ਚੰਗੀ, ਥੋੜਾ ਬੱਚੇ ਦਾ ਕਰਦੀ ਆ। ਸੋ ਦੇਖੋ ਲੇਵਾ ਲੂਵਾ ਦੇਖੋ ਸਾਫ ਸੁਥਰਾ, ਜਿੰਦ ਜਾਨ ਬਹੁਤ ਆ। ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ ਨੇੜ ਤੋਂ, ਪੂਰਾ ਸੋਹਣਾ ਸਾਫ ਸੁਥਰਾ ਮੋਟਾ ਥਣ ਆ ਤੇ ਗੁੱਲੇ ਵਾਲਾ ਥਣ ਜਮਾ। ਸੋ ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ, ਰਾਜੀ ਰੂਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਆ ਤੇ ਮੂੰਹ ਮੱਥੇ ਦੀ ਸਾਫ ਸੁਥਰੀ, ਬਾਕੀ ਜਿੰਦ ਜਾਨ ਬਹੁਤ ਜ਼ਿਆਦਾ ਆ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਲੇਵੇ ਵਾਲੇ ਪਾਸੋਂ ਖਬਰਦਾਰ ਆ, ਧਾਰਾ ਵੀ ਆਪਾਂ ਇਹਦੇ ਮਾਰ ਕੇ ਦਿਖਾਵਾਂਗੇ। ਸੋ ਲੇਵਾ ਦੇਖੋ ਕਿਆ ਬਾਤ ਆ, ਪੂਰਾ ਸੋਹਣਾ ਫਿਟਿੰਗ ਵਾਲਾ ਜਮਾ, ਇਹ ਮੁੱਠੀ ਵਾਲਾ ਥਣ ਆ ਜਮਾ। ਤੇ ਵੀਰੇ ਚੋਣ ਦਾ ਸਵਾਦ ਆਉਂਦਾ ਉਹ ਪੂਰਾ ਹਨਾ।
ਚਵਾਈ ਦਾ ਬਹੁਤ ਵਧੀਆ ਬਾਈ।
ਲੈ ਧਾਰਾ ਮਾਰ ਵੀਰੇ ਇਹਦੀ ਹੁਣ। ਸੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਇਹਦੀ ਅੱਗੇ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਚੋਣ ਦੇਖੋ ਸਾਫ ਸੁਥਰਾ, ਪੂਰਾ ਮੋਟਾ ਮੋਟਾ ਚੋਣ ਆ ਜਮਾ। ਤੇ ਵੀਰੇ ਚੋਣ ਦਾ ਵੀ ਜਮਾ ਸਵਾਦ ਆਉਂਦਾ ਉਹ ਹਨਾ।
ਮਾਂ ਪੋਲੀ ਧਾਰਾ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਸੋ ਦੇਖੋ ਚੋਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਚੋਣ ਆ ਸਾਫ ਸੁਥਰਾ ਤੇ ਪੂਰੀ ਰਾਜੀ ਸਮੀ ਬੜੀ ਵੀ ਆ। ਮੱਖੀ ਠਾ ਬਈ ਇੱਕ ਜਣਾ। ਸੋ ਥੋੜਾ ਮੱਖ ਤਾਂ ਕਰਦੇ ਤੇ ਬਾਕੀ ਚੋਣ ਦੇਖੋ ਕਿਆ ਬਾਤ ਆ।
ਚਵਾਈ ਚੂਈ ਦਾ ਬਾਈ ਆ ਕੂਨੀ ਆ, ਭਾਵੇਂ ਲੈਣਾ ਪਾ ਲਓ ਚਾਹੇ ਨਾ ਪਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਕੋਈ।
ਠੀਕ ਹੈ, ਥਣ ਜਮਾ ਮੱਝਾਂ ਵਾਲਾ ਥਣ ਲੱਗਿਆ ਵਾ ਹਨਾ।
ਹਾਂ, ਮੱਝਾਂ ਥਣ ਆ ਬਾਈ ਤੇ ਆਪ ਹੀ ਦੇਖ ਲਓ।
ਠੀਕ ਹੈ, ਤੇ ਮਗਰ ਥਣ ਚ ਮਾਰਦੀ ਧਾਰਾ ਮਣੇ ਹੋਰ
ਪੱਖਾ ਨੂੰ ਲਾਉਂਦੇ।
ਬਸ ਚੱਲ ਦੇ ਮੱਖੀ। ਸੋ ਦੇਖੋ ਚੋਣ ਦੇਖੋ ਕਿਆ ਬਾਤ ਆ, ਪੂਰਾ ਸਾਫ ਸੁਥਰਾ ਚੋਣ ਆ ਮੋਟਾ ਤੇ ਬੱਚਾ ਬੁੱਚਾ ਲਾ ਕੇ ਪਸਮਾਜ ਪੂਰੀ ਫੁੱਲ ਆ ਗਈ ਜਮਾ।
ਮਿੰਟ ਬਾਈ ਦੋ ਚ ਹੀ ਚੋਈ ਜਾਊਗੀ।
ਸੋ ਚੋਣ ਦੇਖੋ ਕਿਆ ਬਾਤ ਆ, ਪੂਰਾ ਮੋਟਾ ਸਾਫ ਸੁਥਰਾ ਚੋਣ ਆ।
ਮੱਖੀ ਵਾਲੀ ਆ ਯਾਰ।
ਸੋ ਵੀਰੋ ਧਾਰਾ ਧੂਰਾ ਦੇਖੋ ਕਿਆ ਬਾਤ ਆ, ਆਪਾਂ ਧਾਰਾ ਮਾਰ ਕੇ ਦਿਖਾ ਦਿਆਂ ਵੀਡੀਓ ਦੇ ਵਿੱਚ ਤੇ ਸਾਫ ਸੁਥਰਾ ਚੋਣ ਆ ਜਮਾ।
ਬੱਚਾ ਬੱਚਾ ਮੂਹਰੇ ਕਰਦੇ ਰਾਜੂ।
ਤੇ 2 ਮਿੰਟਾਂ 'ਚ ਆ ਕੱਢਤੇ ਕਰਨੇ ਜਮਾ ਹਨਾ।
ਮੱਧੀ ਬਾਲਟੀ ਕਰਤੀ ਬਾਈ ਹੁਣ।
ਠੀਕ ਹੈ, ਜਮਾ ਇਹ ਕਿਆ ਬਾਤ ਹੈ, ਇਹ ਬਾਲਟਾ ਡੱਕ ਵੈੜ ਆ ਗਈ।
ਮੱਖੀ ਵਾਲੀ ਆ।
ਜੇ ਹੁਣ ਆਪਾਂ ਖਾਲੀ ਕਰਨ ਲੱਗ ਜੀਏ ਦੋ ਪੌਣੇ ਦੋ ਬਾਲਟੀਆਂ ਕੱਢ ਦੂ ਰਾ।
ਹੁਣ ਐ ਬਾਈ ਥੋੜਾ ਥੋੜਾ ਟਾਈਮ ਪਿਆ ਵੀ ਐ ਕਈ ਵਾਰ ਗਾਹ ਗੂਹ ਆ ਜਾਂਦਾ ਤਾਂ ਨਹੀਂ ਕੋਈ ਨਹੀਂ ਆਪਾਂ ਚੋ ਕੇ ਵੀ ਦਿਖਾਉਂਦੇ।
ਜਾਇਜ਼ ਗੱਲ ਹੈ, ਠੀਕ ਹੈ ਜਮਾ। ਸੋ ਵੀਰ ਆਹ ਦੇਖੋ ਬੋਲਾ ਇੰਨਾ ਚੋਦਾ।
ਹਾਂ,
ਤੇ ਭਾਅ ਵੀਰੇ ਇਹਦਾ ਕੀ ਰੱਖਣਾ ਆਪਾਂ?
ਭਾ ਬਾਈ ਫੋਨ ਤੇ ਹੀ ਕਰ ਲਾਂਗੇ, ਜਮਾ ਜਾਈ ਹੋਊਗਾ।
ਜਾਇਜ਼ ਹੋਊਗਾ, ਠੀਕ ਹੈ। ਸੋ 79735 50846 9877868299 ਵੀਰ ਦਾ ਨੰਬਰ ਆ। ਤੇ ਵੈੜ ਦਾ ਲੇਵਾ ਦੇਖੋ,
ਫੁੱਲ ਬਰੀਡ ਦਾ ਬਾਈ, ਮੱਝਾਂ ਨਾਲ ਦੀ ਜਮਾ।
ਠੀਕ ਹੈ, ਅੱਗੇ ਪਿੱਛੇ ਦਾ ਲੇਵਾ, ਬੈਕ ਸਾਈਡ ਤੋਂ ਵੀ ਲੇਵਾ ਬਹੁਤ ਪਿੱਛੇ ਲਾਈ ਫਿਰਦੀ ਹੈ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।